ਕਸਬਾ ਔੜ ਵਿਖੇ ਨਿਊਜ਼ ਰੀਡਰ ਚੈਨਲ ਦੇ ਪੱਤਰਕਾਰ ਸ਼੍ਰੀ ਮਨਦੀਪ ਦੁੱਗਲ ਦੇ ਭਤੀਜੇ ਦੀ ਸਵਿਫਟ ਕਾਰ, ਜੋ ਕਿ ਸਰਕਾਰੀ ਹਸਪਤਾਲ ਔੜ ਵਿਖੇ ਖੜੀ ਸੀ, ਤੇ ਸੂਚਨਾ ਅਨੁਸਾਰ ਇਹ ਗੱਡੀ ਕਰੀਬ 3 ਕੁ ਮਹੀਨੇ ਪਹਿਲਾਂ ਹੀ ਲਈ ਗਈ ਸੀ ਤੇ ਇਸ ਦਾ ਭਤੀਜਾ ਜੋ ਕਿ ਫੋਟੋਗ੍ਰਾਫਰ ਦਾ ਕੰਮ ਕਰਦਾ ਹੈ ਤੇ ਬੜੀ ਹੀ ਮੁਸ਼ਕਲ ਦੇ ਨਾਲ ਇੱਕ ਇੱਕ ਪੈਸਾ ਜੋੜ ਕੇ ਇਹ ਗੱਡੀ ਲਈ ਸੀ। ਪਰ ਬੀਤੀ ਰਾਤ ਕਰੀਬ 1 ਕੁ ਵਜੇ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਨੂੰ ਸੂਚਨਾ ਮਿਲੀ ਕਿ ਗੱਡੀ ਨੂੰ ਅੱਗ ਲੱਗ ਗਈ ਹੈ ਤੇ ਮੌਕੇ ਤੇ ਇਹ ਪਹੁੰਚੇ ਤੇ ਮੌਕੇ ਤੇ ਹੀ ਪੁਲਿਸ ਤੇ ਫਾਇਰ ਬ੍ਰਿਗੇਡ ਵੀ ਪਹੁੰਚੇ, ਜਿਨ੍ਹਾਂ ਨੇ ਅੱਗ ਤੇ ਕਾਬੂ ਪਾਇਆ। ਇਸ ਅੱਗ ਦੇ ਕਾਰਨਾਂ ਦਾ ਬਹੁਤ ਹੀ ਬਰੀਕੀ ਦੇ ਨਾਲ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਤੇ ਇਹਨਾਂ ਨੇ ਦੱਸਿਆ ਕਿ ਕਰੀਬ 7 ਕੁ ਲੱਖ ਦਾ ਨੁਕਸਾਨ ਹੋ ਗਿਆ ਹੈ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ।
ਮਨਦੀਪ ਜੀ, ਇਹ ਅੱਗ ਦੀ ਘਟਨਾ ਪਿੱਛੇ ਕਾਰਨ ਕੀ ਹੈ ਜਾਂ ਤੁਹਾਨੂੰ ਕਦੋਂ ਪਤਾ ਲੱਗਿਆ ਇਹਦਾ, ਇਹ ਅੱਗ ਲਗਾਈ ਗਈ ਹੈ ਜਾਂ ਲੱਗੀ ਹੈ, ਕੀ ਕਹਿਣਾ ਚਾਹੋਗੇ?
ਸ਼ਿੰਜੀ ਸਾਹਿਬ, ਰਾਤ ਤਕਰੀਬਨ 1, 1:15 ਵਜੇ ਮੈਨੂੰ ਇੱਥੇ ਸਾਹਮਣੇ ਰਕੇਸ਼ ਕਲੀਨਿਕ ਹੈ, ਡਾਕਟਰ ਅਕਸ਼ੇ ਜੀ, ਉਹਨਾਂ ਦੀ ਕਾਲ ਆਈ ਵੀ ਇੱਦਾਂ ਇੱਦਾਂ ਹਸਪੀਟਲ ਦੇ ਵਿੱਚ ਗੱਡੀ ਤੁਹਾਡੀ ਖੜੀ ਆ, ਵੀ ਉਹ ਨਾਲ ਦੀ ਗੱਡੀ ਦੀ ਸ਼ਾਇਦ ਅੱਗ ਲੱਗੀ ਆ, ਵੀ ਆਪਣੀ ਗੱਡੀ ਦਾ ਤੋਂ ਪਰੇ ਕਰ ਲਓ। ਜਦੋਂ ਇਹ ਗੱਡੀ ਜਿਹੜੀ ਹੈਗੀ ਮੇਰੇ ਭਤੀਜੇ ਦੀ ਆ, ਜਦੋਂ ਮੈਂ ਭਤੀਜੇ ਨੂੰ ਕਾਲ ਕੀਤੀ, ਨਾਲੇ ਪਤਾ ਲੱਗਿਆ ਵੀ ਗੱਡੀ ਸਾਡੀ ਆ। ਅਸੀਂ ਮੌਕੇ ਤੇ ਪਹੁੰਚੇ, ਪੁਲਿਸ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉਹ ਮੌਕੇ ਤੇ ਗੱਡੀਆਂ ਪਹੁੰਚ ਗਈਆਂ। ਪੁਲਿਸ ਨੇ ਕਾਫੀ ਹੈਲਪ ਕੀਤੀ, ਫਾਇਰ ਬ੍ਰਿਗੇਡ ਵਾਲਿਆਂ ਨੇ ਕਾਫੀ ਬੜੀ ਮੁਸ਼ੱਦਦ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਜੇ ਕਾਰਨ ਤਾਂ ਹੁਣ ਕਹਿ ਨਹੀਂ ਸਕਦੇ ਕਿਉਂਕਿ ਭਤੀਜਾ ਕੰਮ ਤੋਂ ਆਇਆ ਸੀਗਾ, ਕੰਮ ਤੋਂ ਆਉਣ ਤੋਂ ਬਾਅਦ ਉਹ ਗੱਡੀ ਇੱਥੇ ਖੜੀ ਕਰਕੇ ਘਰ ਚਲ ਗਿਆ ਕਿਉਂਕਿ ਸਵੇਰੇ ਉਹਨੇ ਕਿਤੇ ਜਾਣਾ ਸੀਗਾ ਕੰਮ ਤੇ, ਫਿਰ ਇਸ ਵਾਸਤੇ ਉਹ ਗੱਡੀ ਖੜੀ ਕੀਤੀ। ਸਾਨੂੰ ਸਿਰਫ ਉਸ ਵੇਲੇ ਤਕਰੀਬਨ 1, 1:15 ਵਜੇ ਇਸ ਘਟਨਾ ਦਾ ਪਤਾ ਲੱਗਾ। ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਵੀ ਗੱਡੀ ਦਾ ਕੀ ਹਾਲ ਹੋਇਆ।
ਤੇ ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਨੂੰ ਸੂਚਿਤ ਕਰਤਾ ਸੀ, ਪੁਲਿਸ ਆਪਣੇ ਮੌਕੇ ਤੇ ਕਾਰਵਾਈ ਕਰ ਰਹੀ ਹੈ ਜੀ।
ਓਕੇ ਜੀ, ਧੰਨਵਾਦ।
Nawanshahr Doaba YouTube channel, ਸੰਪਰਕ 98763 79499।